ਤੇ ਪਰਮ ਮਿੱਤਰ ਨੇ ਆਪਣੇ ਪਰਮਹੰਸ ਬਰੈਂਪਟਨ 'ਚ ਰਹਿੰਦੇ ਆ ਜੀ। ਮੈਂ ਬਹੁਤ ਵਾਰੀ ਆਖਿਆ ਕਿ ਚੋਰਾਂ ਦਾ ਕਿਤੇ ਕੋਈ ਦੀਨ ਧਰਮ ਨਹੀਂ ਹੈ, ਉਹ ਕਿਤੇ ਵੀ ਹੱਥ ਸਾਫ਼ ਕਰ ਜਾਂਦੇ ਆ। ਬਰੈਂਪਟਨ ਨੂੰ ਤਾਂ ਅੱਜ ਕੱਲ੍ਹ ਕਾਰ ਚੋਰਾਂ ਦੀ ਰਾਜਧਾਨੀ ਆਖਿਆ ਜਾਂਦਾ ਹੈ, ਜਿੱਥੇ ਪੰਜਾਬੀ ਭਾਈਚਾਰਾ ਵੀ ਵੱਡੀ ਵਸੋਂ 'ਚ ਰਹਿੰਦਾ ਹੈ। ਆ ਬੀਤੀ ਰਾਤ ਜਿਹੜੀ ਲੰਘ ਕੇ ਹਟੀ ਆ, ਕਿਉਂਕਿ ਤੁਸੀਂ ਤਾਂ ਰਾਤ 'ਚ ਹੋਣਾ, ਅਸੀਂ ਸਵੇਰ ਅਸੀਂ ਉੱਠੇ ਹੀ ਆ ਹਾਲੇ, ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਸਮਾਂ ਸੀ। ਆਡੀ ਕਾਰ ਸੀ, ਘਰ ਦੇ ਬਾਹਰੋਂ ਚੋਰੀ ਕਰਕੇ ਲੈ ਕੇ ਜੀ। ਦੋ ਹਜ਼ਾਰ ਤੇਈ ਮਾਡਲ ਦੀ ਕਾਰ ਹੈ। ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ, ਪਰ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹੋ ਹੀ ਹੈ ਕਿ ਨਾ ਤਾਂ ਚੋਰਾਂ ਵਾਸਤੇ ਕਿਤੇ ਕੋਈ ਇਹ ਹੈ ਕਿ ਇੱਥੇ ਅਸੀਂ ਚੋਰੀ ਨਹੀਂ ਕਰਨੀ, ਉਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈ। ਮਹਿੰਗੀਆਂ ਮਹਿੰਗੀਆਂ ਕਾਰਾਂ ਨੂੰ ਨਿਸ਼ਾਨੇ ਬਣਾ ਰਹੇ ਨੇ ਔਰ ਬਹੁਤ ਸਾਰੇ ਵਿਅਕਤੀ ਪਿਛਲੇ ਸਮੇਂ 'ਚ ਫੜੇ ਵੀ ਗਏ ਆ। ਮਲਟੀ ਮਿਲੀਅਨ ਡਾਲਰ ਦੀਆਂ ਕਾਰਾਂ ਵੀ ਉਹਨਾਂ ਕੋਲੋਂ ਬਰਾਮਦ ਹੋਈਆਂ ਨੇ ਤੇ ਉਹਨਾਂ ਵਿੱਚ ਅਫਸੋਸ ਦੀ ਗੱਲ ਹੈ ਕਿ ਚੋਰ ਪੰਜਾਬੀ ਵੀ ਨਿਕਲੇ ਸੀ। ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆ ਗਈ ਹੈ, ਪੁਲਿਸ ਦੇ ਹਵਾਲੇ ਵੀ ਕਰ ਦਿੱਤੀ ਗਈ ਹੈ, ਪਰ ਉਹ ਚੋਂ ਵੀ ਕੁਝ ਆਪਣੇ ਭਾਈਚਾਰੇ ਦੇ ਹੀ ਹੈ। ਬਹੁਤ ਦਰਦਨਾਕ ਹੈ, ਪਰ ਦੋ ਹਜ਼ਾਰ ਤੇਈ ਮਾਡਲ ਦੀ ਇਹ ਚਿੱਟੇ ਰੰਗ ਦੀ ਆਡੀ ਕਾਰ ਬੀਤੀ ਰਾਤ ਘਰ ਦੇ ਬਾਹਰ ਵਿਹੜਾ, ਜਿਹਨੂੰ ਆਪਾਂ ਪੰਜਾਬ 'ਚ ਕਹਿ ਦਿੰਦੇ ਆ, ਇੱਥੇ ਡਰਾਈਵੇ ਕਹਿ ਦਿੰਦੇ ਆ, ਉਹਦੇ ਵਿੱਚੋਂ ਇਹ ਚੋਰੀ ਕੀਤੀ ਗਈ ਹੈ। ਸੋ ਪਤਾ ਨਹੀਂ ਇਹਨੂੰ ਕਦੋਂ ਠੱਲ੍ਹ ਪਏਗੀ ਤੇ ਕਦੋਂ ਲੋਕ ਰੁਕਣਗੇ। ਇਹਨਾਂ ਮੁਲਕਾਂ 'ਚ ਆ ਕੇ ਵੀ ਚੋਰ ਉਚੱਕੇ ਬੜੇ ਸਰਗਰਮ ਨੇ। ਸੋ ਪਤਾ ਹੀ ਨਹੀਂ ਕਿ ਉਹਨਾਂ ਨੂੰ ਕੰਮ ਕਰਨਾ ਨਹੀਂ ਸਿਖਾਇਆ, ਕੰਮ ਕਰਨਾ ਨਹੀਂ ਸਿੱਖੇ, ਮਿਹਨਤ ਦੀ ਰੋਟੀ ਖਾਣਾ ਨਹੀਂ ਗਿੱਝੇ। ਆਪਣੇ ਆਪ ਦੇ ਵਿੱਚ ਬਹੁਤ ਦਰਦਨਾਕ ਹੈ ਜੀ ਇਹ। ਸੋ ਪਰਮਹੰਸ ਹੋਰਾਂ ਦੇ ਨਾਲ ਭਾਈ ਹਮਦਰਦੀ ਕਰ ਸਕਦੇ ਹਾਂ। ਜਿਸ ਤਰ੍ਹਾਂ ਜੇ ਦੇਖ ਰਹੇ ਹੋ ਪ੍ਰੋਗਰਾਮ, ਜਿੱਦਣ ਲੱਭ ਗਈ ਕਾਰ, ਪ੍ਰਮਾਤਮਾ ਕਰੇ ਤੁਹਾਡੀ ਕਾਰ ਲੱਭ ਜੇ, ਤੇ ਜਰੂਰ ਦੱਸ ਦਿਓ ਤਾਂ ਕਿ ਆਪਾਂ ਅਪਡੇਟ ਵੀ ਕਰ ਦਈਏ ਕਿ ਬਹੁਤਿਆਂ ਦੀਆਂ ਪਹਿਲਿਆਂ ਦੀਆਂ ਕਾਰਾਂ ਲੱਭੀਆਂ ਨਹੀਂ। ਇਹ ਬਰੈਂਪਟਨ ਸ਼ਹਿਰ ਓਨਟੇਰੀਓ ਕੈਨੇਡਾ ਦਾ ਜੀ, ਜਿੱਥੋਂ ਇਹ ਬੀਤੀ ਰਾਤ ਕਾਰ ਚੋਰੀ ਕਰ ਲਈ ਗਈ ਹੈ। ਦੋ ਹਜ਼ਾਰ ਤੇਈ ਦੀ ਕਾਰ ਹੈ।